ਵਾਹਿਗੁਰੂ ਜੀ, ਆਪਾਂ ਪਹਿਲਾਂ ਚੌਲ ਬਣਾਵਾਂਗੇ। ਪਹਿਲਾਂ ਆਪਾਂ ਲਾਵਾਂਗੇ ਦਾਲ ਨੂੰ ਤੜਕਾ। ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ ਆਪਾਂ ਦਾਲ ਨੂੰ। ਪਹਿਲਾਂ ਪਾਵਾਂਗੇ ਕੜ੍ਹੀ ਪੱਤਾ, ਨਾਲ ਹੀ ਪਾਵਾਂਗੇ ਜੀਰਾ, ਨਾਲ ਹੀ ਪਾਵਾਂਗੇ ਥੋੜ੍ਹੇ ਜਿਹੇ ਪਿਆਜ਼। ਪਹਿਲਾਂ ਪਿਆਜ਼ਾਂ ਨੂੰ ਤੜਕਾ ਲਾਉਣਾ ਆਪਾਂ ਅੱਜ, ਦਾਲ ਨੂੰ ਤੜਕਾ ਉੱਧਰ ਲੱਗਿਆ ਹੋਇਆ। ਇਹ ਜੀ ਦਾਲ ਦਾਲ ਪੱਤੀ ਰੱਖਦੇ ਹਾਂ। ਜੀ ਦਾਲ ਦਾ ਤੜਕਾ ਰੈਡੀ ਹੋ ਚੱਲਿਆ। ਵਿੱਚ ਆਪਾਂ ਇੰਨੀ ਕੁ ਪਾਵਾਂਗੇ ਦੇਗੀ ਮਿਰਚ। ਗੈਸ ਕਰ ਦਾਂਗੇ ਘੱਟ। ਲਓ ਜੀ, ਇਹਦੇ ਵਿੱਚ ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਜੀ ਚੌਲ। ਦਾਲ ਨੂੰ ਤੜਕਾ ਲੱਗ ਗਿਆ ਇਕੱਲੇ ਪਿਆਜ਼ ਦਾ, ਮੂੰਗੀ ਮਸਰਾਂ ਦੀ ਦਾਲ ਦਾ। ਲਓ ਜੀ, ਸਰ੍ਹੋਂ ਦਾ ਤੇਲ ਹੋ ਗਿਆ ਤੱਤਾ, ਵਿੱਚ ਪਾਵਾਂਗੇ ਕੜ੍ਹੀ ਪੱਤਾ, ਨਾਲ ਹੀ ਪਾਵਾਂਗੇ ਜੀਰਾ, ਨਾਲ ਹੀ ਪਾਵਾਂਗੇ ਕਾਲੀਆਂ ਮਿਰਚਾਂ।
ਨਮਕੀਨ ਚੌਲਾਂ ਦੇ ਵਿੱਚ ਨਾਲ ਪਾਵਾਂਗੇ ਅਜਵਾਇਣ। ਆਪਾਂ ਪਾਵਾਂਗੇ ਪਿਆਜ਼। ਨਾਲ ਹੀ ਪਾਵਾਂਗੇ ਭੁੰਗਰੇ ਤੇ ਮਟਰ। ਮਿੱਠਾ ਹੋਇਆ ਮਸਾਲਾ, ਕੁੱਟੀ ਹੋਈ ਕਾਲੀ ਮਿਰਚ, ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹੀ ਜਿਹੀ ਹਲਦੀ। ਦੋ ਮਿੰਟ ਆਪਾਂ ਪੱਕਣ ਦੇਵਾਂਗੇ ਤੇਲ ਦੇ ਵਿੱਚ। ਨਾਲ ਪਾਵਾਂਗੇ ਆਪਾਂ ਚੌਲ, ਇੱਕ ਗਲਾਸ ਚੌਲਾਂ ਦਾ ਤੇ ਇੱਕ ਗਲਾਸੀ। ਪਹਿਲਾਂ ਮੈਂ ਗਲਾਸ ਬਣਾਇਆ ਸੀ, ਮੈਂ ਗਲਾਸ ਥੋੜ੍ਹਾ ਨਾ ਹੋਵੇ ਤੇ ਮੈਂ ਇੱਕ ਗਲਾਸੀ ਹੋਰ ਪਾ ਲਈ। ਮੈਂ ਤੁਹਾਨੂੰ ਦੱਸਾਂਗੀ। ਪਹਿਲਾਂ ਆਪਾਂ ਚੌਲਾਂ ਦਾ ਆਹ ਗਲਾਸ ਲਿੱਤਾ, ਦੋ ਗਲਾਸ ਪਾਣੀ ਦੇ ਪਾਤੇ, ਤੇ ਆਪਾਂ ਇੱਕ ਆਹ ਗਲਾਸੀ ਲਈ ਚੌਲਾਂ ਦੀ, ਇੱਕ ਇਹ ਪਾਤੀ।
ਅੱਧੀ ਕੁ ਗਲਾਸੀ ਆਪਾਂ ਹੋਰ ਪਾ ਦਿੰਦੇ। ਲਓ ਜੀ, ਆਪਾਂ ਤੁਹਾਨੂੰ ਹੁਣ ਮਿਲਦੇ ਜਦੋਂ ਚੌਲ ਤਿਆਰ ਹੁੰਦੇ, ਬਣਦੇ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦੀ ਆ, ਸਾਡੀ ਮਾਊ। ਜਿੱਥੇ ਜਾਵਾਂ ਇਹਨੇ ਨਾਲ ਜਾਣਾ, ਪੈਰਾਂ 'ਚ ਬਹਿਣਾ। ਇੱਥੇ ਰਹਿਣਾ ਤੂੰ, ਚੱਲ ਆਪਣੇ ਡੱਬੇ 'ਚ, ਠੰਡ ਉੱਥੇ ਬਹਿ ਚੱਲ ਕੇ, ਪਰ ਪੈਰਾਂ 'ਚ ਬਹਿਣਾ। ਅੰਦਰ ਜਾਵਾਂ ਅੰਦਰ, ਬਾਹਰ ਜਾਵਾਂ ਬਾਹਰ। ਅਜੇ ਧਨੀਆ ਲਿਆਉਣ ਵਾਲਾ ਰਹਿ ਗਿਆ ਜੀ ਆਪਣਾ, ਹਨੇਰਾ ਹੋ ਗਿਆ, ਚੱਲ ਧਨੀਆ ਤੋੜਨ ਜਾ ਨਹੀਂ ਹੋਇਆ। ਦਾਲ ਆਪਣੀ ਰਿੱਝ ਗਈ ਆ। ਦਾਲ ਦਾ ਗੈਸ ਕਰ ਦਿੰਦੇ ਬੰਦ। ਦਾਲ ਉਹਦੀ ਬਾਹਰ ਨੂੰ। ਹੁਣ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਜੇ ਚੌਲ ਆਪਣੇ ਬਣਦੇ ਆ। ਚੌਲ ਹਜੇ ਰਿੱਝੇ ਨਹੀਂ ਪਏ, ਆਪਾਂ ਇੱਕ ਵਾਰੀ ਕੜਛੀ ਮਾਰ ਦਿੱਤੀ। ਆਪਾਂ ਹੁਣ ਇੱਕ ਕੜਛੀ ਨਹੀਂ ਮਾਰਨੀ, ਥੋੜ੍ਹੇ ਥੋੜ੍ਹੇ ਰਿੱਝਣੇ ਸ਼ੁਰੂ ਹੋ ਗਏ। ਮੈਂ ਇਹਨੂੰ ਜ਼ੋਰ ਲਾ ਰਹੀ ਵੀ ਆਜਾ ਤੈਨੂੰ ਬਾਹਰ ਛੱਡ ਕੇ ਆਵਾਂ, ਕਹਿੰਦੀ ਨਹੀਂ। ਫਿਰ ਹਾਰ ਕੇ ਹੁਣ ਕੱਪੜਾ ਪਾਇਆ ਉੱਤੇ ਤੇ ਠੰਡ 'ਚ ਬੈਠੀ ਹੈ ਪੈਰਾਂ ਦੇ ਵਿੱਚ। ਆਪਾਂ ਵਿੱਚ ਇੱਕ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ, ਇਦਾਂ ਦੇ ਚੌਲ ਆ ਜੀ ਰਿੱਝੇ ਪੈ ਚੱਲੇ ਆ, ਇਹ ਬਣ ਚੱਲੇ ਆ। ਲਓ ਜੀ, ਚੌਲਾਂ 'ਚ ਪਾਣੀ ਸੁੱਕ ਚੱਲਿਆ। ਆਪਾਂ ਇਹਨੂੰ ਦੇਵਾਂਗੇ ਭਾਫ। ਗੈਸ ਕਰ ਦਾਂਗੇ ਬੰਦ। ਗੈਸ ਕਰਤੀ ਬੰਦ। ਹੁਣ ਆਪਾਂ ਇਹਨਾਂ ਨੂੰ ਇਹਨੂੰ ਵੀਹ ਮਿੰਟ ਰਹਿਣ ਦਾਂਗੇ। ਵੀਹ ਮਿੰਟਾਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਚੌਲਾਂ ਨੂੰ ਵੀਹ ਪੱਚੀ ਮਿੰਟ ਹੀ ਹੋ ਗਏ ਆਪਾਂ ਨੂੰ ਭਾਫ ਦਿੱਤੀ ਨਾ, ਦਮ ਇਹਨੂੰ ਕਹਿੰਦੇ, ਦਮ ਦਿੱਤਾ। ਬਾਹ ਦੇਖਿਆ ਚੌਲ ਕਿੱਡੇ ਸੋਹਣੇ, ਕੱਲਾ ਕੱਲਾ ਚੌਲ। ਲਓ ਜੀ, ਅੱਜ ਚੌਲ ਖਾ ਲਓ, ਨਾਲ ਪੈ ਗਈ ਦਾਲ। ਦਾਲ ਦੇ ਵਿੱਚ ਪਾਵਾਂਗੇ ਜੀ ਦੇਸੀ ਘਿਓ। ਆਜੋ ਖਾ ਲਓ। ਵੀਡੀਓ ਸੋਹਣੀ ਲੱਗੀ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ।